ਲਾਉਣਾ। ਇਹ ਡੋਜ਼ ਦੱਸੂਗਾ ਤੁਹਾਨੂੰ ਮੈਂ ਕਿੰਨੀ ਡੋਜ਼ ਚਾਹੀਦੀ ਹੈ ਉਹਨੂੰ, ਕਿੰਨੀ ਡੋਜ਼ ਤੇ ਲੱਗਦੀ ਹੈ ਇਹ। ਇੱਕ ਇਹ ਲਾਉਣਾ, ਨਾਲ ਹੀ ਤੁਸੀਂ ਉਹਦੇ ਲਾਉਣਾ ਬੈਰੀਨਲ, ਆਰਟੀਓ ਬੈਰੀਨਲ ਲਾਉਣਾ, ਤੁਸੀਂ ਇਹ ਵੀ ਲਾ ਸਕਦੇ ਹੋ ਉਹਦੇ। ਉਸ ਤੋਂ ਬਾਅਦ ਤੁਸੀਂ ਕੋਈ ਐਂਟੀਬਾਇਓਟਿਕ ਵੀ ਲਾ ਸਕਦੇ ਹੋ, ਜਿਵੇਂ ਪੈਨਸਿਲਿਨ ਵਗੈਰਾ ਹੋ ਗਿਆ, ਇਹ ਹੋ ਗਿਆ, ਤੁਸੀਂ ਇਹ ਵੀ ਲਾ ਸਕਦੇ ਹੋ। ਇਸ ਤੋਂ ਬਾਅਦ ਤੁਸੀਂ ਉਹਨੂੰ ਕੋਈ ਗੋਲੀ ਵੀ ਦੇ ਸਕਦੇ ਹੋ, ਸਿਪਰੋਫਲੋਕਸਿਨ ਗੋਲੀ ਵੀ ਦੇ ਸਕਦੇ ਹੋ। ਤੇ ਗੋਲੀ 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 ਦਾ ਬਹੁਤ ਫਾਇਦਾ ਵੀ ਉਹ ਜਿਹੜੀ ਇਹ ਚੀਜ਼ ਹੁੰਦੀ ਹੈ, ਇਹ ਇੱਕ ਤਾਂ ਬੁਖਾਰ ਤੁਹਾਡਾ ਸਹੀ ਕਰੂਗੀ, ਇੱਕ ਐਂਟੀ ਪਲਾਜ਼ਮਾ ਸਹੀ ਕਰੂਗੀ, ਬਬੇਸਸ ਸਹੀ ਕਰੂਗੀ। ਜੇ ਤੁਹਾਡੇ ਡੰਗਰਾਂ ਨੂੰ ਰਿਪੋਰਟ ਤੋਂ ਬਗੈਰ ਤੁਸੀਂ ਇਹ ਕੁਛ ਕਰ ਸਕਦੇ ਹੋ ਤਾਂ ਤੁਹਾਡਾ ਡੰਗਰ ਮੁੱਢਲੀ ਸਹਾਇਤਾ ਦੇ ਵਿੱਚ ਸਹੀ ਹੋ ਸਕਦਾ। ਤੇ ਜੇ ਵੀਰੋ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਨੇ ਇਹ ਚੀਜ਼ਾਂ ਬਾਰੇ, ਅੱਜ ਦਾ ਟੌਪਿਕ ਇਹੀ ਹੈ ਕਿ ਆਪਾਂ ਆਪਦੇ ਡੰਗਰਾਂ ਦੇ ਜਿਹੜੇ ਬੁਖਾਰ ਨੇ, ਬੁਖਾਰ ਨਹੀਂ ਟੁੱਟ ਰਿਹਾ, ਬਾਰ-ਬਾਰ ਆਪਾਂ ਲਾ ਦੇਣੇ ਟੀਕੇ, ਟੁੱਟ ਜਾਂਦਾ, ਫਿਰ ਹੋ ਜਾਂਦਾ, ਇਹ ਮੌਸਮ ਦਾ ਬਦਲਾਅ ਕਰਕੇ ਬੁਖਾਰ ਹੋ ਰਹੇ ਨੇ ਵੀਰੇ। ਇਹ ਬੁਖਾਰ ਦੇ ਇਲਾਜ ਵਾਸਤੇ ਐਨਐਸ ਨੂੰ ਠੰਡੀ ਕਰਕੇ, ਠੰਡੀ ਤਾਂ ਪਹਿਲੀ ਹੋ ਸਕਦੀ ਹੈ ਕਿਉਂਕਿ ਹੁਣ ਦਾ ਮੌਸਮ ਠੰਡਾ ਹੀ ਆ, ਤੁਸੀਂ ਜਿਵੇਂ ਲਾਉਣੀ ਹੈ ਮੇਰੇ ਤੋਂ ਪੁੱਛ ਕੇ ਕਿਵੇਂ ਲਾਉਣੀ ਹੈ, ਕੀ ਕਰਨਾ, ਕਿਵੇਂ ਗੱਲਬਾਤ ਹੈ, ਸਾਰੀ ਤੁਸੀਂ ਡਿਟੇਲ ਦੇ ਵਿੱਚ ਪੁੱਛ ਸਕਦੇ ਹੋ। ਬਾਕੀ ਇਹ ਦਵਾਈਆਂ ਨੇ ਵੀਰੋ। ਜੇ ਤੁਹਾਨੂੰ ਮੇਰੀ ਵੀਡੀਓ ਵੀਰੋ ਚੰਗੀ ਲੱਗਦੀ ਹੁੰਦੀ ਹੈ, ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਦਿਆ ਕਰੋ। ਇੱਕ ਜਿਹੜੀ ਲੋਕ ਭਲਾਈ ਦੀ ਸੇਵਾ ਹੈ, ਇਹਦਾ ਮੁਹਿੰਮ ਦਾ ਹਿੱਸੇਦਾਰ ਬਣੋ ਤੇ ਆਪਣੇ ਆਸ-ਪਾਸ ਦੇ ਤੇ ਆਪਣੇ ਡੰਗਰਾਂ ਦੇ ਰਖਵਾਲੇ ਆਪ ਬਣੋ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।